ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਆਏ ਸੀ, ਕਲਿਆਣ ਸੁੱਖਾ ਪਿੰਡ ਆ ਜੀ ਇਹ, ਨਿਉਰ ਕੋਲੇ ਆ, ਮਲੂਕੇ ਕੋਲੇ ਪਿੰਡ ਰਹਿ ਜਾਂਦਾ, ਭਗਤੇ ਦੇ ਨੇੜੇ। ਤੇ ਬਾਈ ਦੀ ਗਾਂ ਦੇ ਇਹਦੇ ਤੇ ਆਏ ਸੀਗੇ ਜੀ। ਬਾਈ ਨੇ ਬਹੁਤ ਜ਼ਿਆਦਾ ਸਪਲੀਮੈਂਟ ਦੇਈ ਬੈਠਾ ਵਿਚਾਰਾ ਇਹਨੂੰ, ਜਿੰਨਾ ਕਹਿ ਦਈਏ ਉਨਾ ਹੀ। ਟੋਨੋਫਾਸਫੇਨ ਇੰਜੈਕਸ਼ਨ, V5, ਵਾਈਟਮ H ਤੇ CRS, ਹੋਰ ਕੀ ਕੀ?
ਸਾਰਾ ਹੀ ਕੁਛ ਹੀ ਤੁਹਾਨੂੰ।
ਨਹੀਂ ਨਹੀਂ, ਫਿਰ ਵੀ ਮੈਂ ਦੋ ਟਿਊਬਾਂ ਮੈਟਰੀਸੈਫ ਭਰੀਆਂ ਜੀ, ਠੀਕ ਹੈ।
ਦੋ ਟਿਊਬਾਂ ਭਰਤੀਆਂ ਸੀਗੀਆਂ।
ਬਹੁਤ ਕੁਝ ਦਿੱਤਾ, 079 ਵੀ ਕੀਤੀ ਵੀ ਹੈ, ਬਹੁਤ ਕੁਝ ਕਰ ਲਿਆ ਬਾਈ ਨੇ।
ਜ਼ੀਰੋ ਕੈਪਟਨ ਵੀ ਲੱਗ।
ਤੇ ਪਰ ਜਿੱਥੋਂ ਤੱਕ ਮੈਨੂੰ ਫੀਲ ਹੋਇਆ ਜੀ, ਹਨਾ, ਤੇ ਮੇਰੇ ਹਿਸਾਬ ਨਾਲ ਇਹ ਗਾਂ ਕਦੇ ਗੱਭਣ ਨਹੀਂ ਹੋਣੀਗੀ।
ਠੀਕ ਹੈ।
ਮੈਨੂੰ ਇਹ ਨਹੀਂ ਸਮਝ ਆਈ ਵੀ ਟਿਊਬਾਂ ਕਿੱਥੇ ਭਰੀਆਂ, ਕਿਵੇਂ ਭਰੀਆਂ। ਚਲੋ ਹੁੰਦਾ ਜੀ ਸਿਸਟਮ ਆਪਦਾ, ਪਰ ਇਹ ਗਾਂ ਕਦੇ ਗੱਭਣ ਨਹੀਂ ਹੋਣੀ। ਮੈਂ ਬਾਈ ਨੂੰ ਦੱਸਤਾ ਵੀ ਇਹ ਗਾਂ ਗੱਭਣ ਨਹੀਂ ਹੋਣੀ ਬਾਈ, ਇਹਦੇ ਕੋਈ ਸੂਣ ਵੇਲੇ ਹੋ ਸਕਦਾ ਕੋਈ ਦਿੱਕਤ ਆਈ ਹੋਵੇ ਤੇ ਬਹੁਤ ਜ਼ਿਆਦਾ ਅੰਦਰੋਂ ਡਿਸਟਰਬ ਆ ਗਾਂ, ਤੇ ਇਹਨੇ ਕਦੇ ਗੱਭਣ ਨਹੀਂ ਹੋਣਾ। ਬੱਚੇਦਾਨੀ ਆ ਫਟਿਆਂ ਵਰਗੀ ਆ ਜਮਾਂ ਅੰਦਰੋਂ, ਵੀ ਕੋਈ ਫੀਲਿੰਗ ਨਹੀਂ ਆ ਰਹੀ ਗੀ ਐ ਜਿਵੇਂ ਬੱਚੇਦਾਨੀ ਪ੍ਰੋਪਰ ਸਹੀ ਹੁੰਦੀ ਹੈ, ਸਰਵਿਕਸ ਵਧੀਆ ਹੁੰਦੀ ਆ, ਉਵੇਂ ਦਾ ਕੁਛ ਨਹੀਂਗਾ ਤੇ ਪੂਰੀ ਪ੍ਰੋਬਲਮ ਆਈ ਗਾਂ 'ਚ। ਤੇ ਬਾਈ ਦਾ ਉਹ ਸਿਸਟਮ ਬਹੁਤ ਵਧੀਆ ਜੀ। ਬਾਈਆਂ ਦਾ ਸਿਸਟਮ ਦੇਖੋ ਜੀ, ਮੇਰੇ ਹਿਸਾਬ ਨਾਲ ਫਾਰਮ ਵੀ ਐਂ ਹੀ ਹੋਣੇ ਚਾਹੀਦੇ ਆ। ਇਹ ਮੁਰਗੀ ਫਾਰਮ ਆ ਬਾਈਆਂ ਦਾ। ਕੀ ਪ੍ਰੋਬਲਮ ਆਈ ਹੈ ਬਈ ਮੁਰਗੀ ਫਾਰਮ 'ਚ?
ਉਹ ਕੰਪਨੀ ਨੂੰ ਥੋੜਾ ਜਿਹਾ ਘਾਟਾ ਪਿਆ ਹੈਗਾ ਜਿਨ੍ਹਾਂ ਦੇ ਕੰਪਨੀ ਦਾ ਚੱਲਦਾ ਸੀ।
ਕਾਹਤੋਂ ਮੁਰਗੀ? ਅੱਛਾ, ਜਿਨ੍ਹਾਂ ਦਾ ਅਸੀਂ ਅੱਛਾ,
ਹਾਂ,
ਉਹ ਫਾਰਮ ਬਦਲਿਆ ਜੀ ਉਹਨਾਂ ਨੇ, ਅੱਗੇ ਮੁੰਡੇ ਸੀ ਹੁਣ ਬਰਨਾਲੇ।
ਕਿਸੇ ਨੇ ਪਾਇਆ ਹੈ ਇਹ?
ਨਹੀਂ ਨਹੀਂ, ਕੰਪਨੀ
ਕਿਸੇ ਨੇ ਪਾਇਆ ਇਹ?
ਨਹੀਂ, ਮੇਰਾ ਹੀ ਹੈ ਜੀ,
ਪਾਉਂਦੀ ਹੁੰਦੀ ਹੈ ਸਾਡੀ,
ਅੱਛਾ, ਹੈ ਤੁਹਾਡਾ ਹੀ ਹੈ।
ਆਪਣੀ ਪਾਇਆ।
ਇਹ ਸਾਡੀ ਜਗ੍ਹਾ ਅਸੀਂ ਸੰਭਾਲ ਕੇ ਦੇਣਾ ਹੁੰਦਾ ਉਹਨਾਂ ਨੂੰ।
ਹਾਂ,
ਅੱਛਾ, ਤੁਸੀਂ ਸੰਭਾਲ ਕੇ ਦੇਣਾ ਤੇ ਕਿੰਨੇ?
ਕੰਪਨੀ ਦਾ। ਉਹ ਅੱਗੇ ਬਰਨਾਲੇ ਸੀਗਾ ਦਫ਼ਤਰ ਜੀ, ਹੁਣ ਇੱਧਰ ਚਲੇ ਗਏ, ਹੁਣ ਦੁਬਾਰੇ ਐਗਰੀਮੈਂਟ ਕਰਾਂਗੇ।
ਅੱਛਾ ਅੱਛਾ, ਐਗਰੀਮੈਂਟ ਇਹ ਕੀ ਸਿਸਟਮ ਹੁੰਦਾ ਜੀ ਤੁਹਾਡਾ? ਕਿੰਨੇ ਚ ਐਗਰੀਮੈਂਟ?
ਇਹ ਕਮਿਸ਼ਨ ਹੈ 8 ਰੁਪਏ ਜੀ ਜਾਣੇ ਕਿਲੋ ਦੇ ਜੀ
ਬੱਚੇ ਦੇ
ਅੱਛਾ, ਕਿਲੋ ਦੇ, ਠੀਕ ਹੈ।
ਕਮਿਸ਼ਨ, ਫੀਡ ਤੇ ਬੱਚਾ ਉਹਨਾਂ ਦਾ ਜੀ।
ਤੇ ਇਦੋਂ ਪਹਿਲਾਂ ਤੁਸੀਂ ਕਿੰਨਾ ਕੁ ਦੂਜਾ ਇਹਦੇ 'ਚ ਕੀਤਾ, ਕਿੰਨੇ ਕੁ ਵਾਰੀ ਰੱਖ ਲਏ ਇੱਥੇ ਬੱਚੇ?
ਇਹ 4-5 ਹਜ਼ਾਰ ਪਾਏ ਆ, ਆ ਜਾਂਦਾ ਡੂਢ ਕੁ ਮਹੀਨੇ ਦਾ 50,000 ਰੁਪਿਆ ਜੀ ਆਪਾਂ ਨੂੰ ਕਮਿਸ਼ਨ।
ਅੱਛਾ, ਕਮਿਸ਼ਨ। ਤੇ ਆਹ ਸਾਰੀ ਜਿਹੜੀ ਬਿਲਡਿੰਗ ਬੁਲਡਿੰਗ ਆ ਸਾਰੀ ਉਹਨਾਂ ਨੇ ਪਾਈ ਹੈ?
ਨਹੀਂ, ਆਪਣੀ ਜੀ।
ਇਹ ਤੁਹਾਡੀ ਹੈ? ਹੈਂ।
ਹਾਂ,
ਇਹ ਫਿਰ ਤੁਸੀਂ ਇਹਨਾਂ ਦਾ ਕਿੱਥੋਂ, ਕਈ ਗਾਂਹ ਵੀ ਚਲੋ ਕਿਸੇ ਨੂੰ ਕਿੱਥੋਂ ਕੰਟੈਕਟ ਆਇਆ ਜੀ ਇਹਨਾਂ ਦਾ ਤੁਹਾਡੇ ਕੋਲੇ?
ਇਹ ਤਿੰਨ ਚਾਰ ਕੰਪਨੀਆਂ ਜੀ।
ਹਾਂਜੀ,
ਹਾਂ, ਜੇ ਕਿਸੇ ਨੇ ਐਗਰੀਮੈਂਟ ਕਰਨਾ ਹੋਵੇ ਕਰ ਦਿਆਂ ਜੀ।
ਉਹ ਕਰ ਦਿੰਦਾ, ਠੀਕ ਹੈ। ਮੰਨ ਲਓ ਬੱਚੇ ਉਹਨਾਂ ਦੇ, ਫੀਡ ਉਹਨਾਂ ਦੀ, ਥਾਂ ਤੁਹਾਡਾ, ਬਿਲਡਿੰਗ ਤੁਹਾਡੀ ਆ।
ਹਾਂ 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 ਜੀ, ਹਾਂ ਜੀ।
ਇਹ ਤੇ ਕਿੰਨੇ ਪੈਸੇ ਲੱਗੇ ਜੀ ਤੁਹਾਡੇ ਜੀ?
ਇਹ ਲੱਗ ਗਿਆ ਜੀ 8 ਲੱਖ ਰੁਪਈਆ।
ਅੱਛਾ, 8 ਲੱਖ ਰੁਪਈਆ। ਕਿੰਨਾ ਥਾਂ ਵਲਿਆ ਇਹ ਤੁਸੀਂ?
ਇਹ 100 ਫੁੱਟ ਦੀ ਲੰਬਾਈ ਹੈ ਜੀ ਤੇ 30 ਫੁੱਟ ਦੀ ਚੌੜਾਈ।
ਹਾਂਜੀ, 30 ਫੁੱਟ ਦੀ ਚੌੜਾਈ ਹੈ, ਠੀਕ। ਕਿੰਨੇ ਬੱਚੇ ਸੀ ਇਹਦੇ 'ਚ?
ਇਹ ਪਾ ਲੈਂਦੇ ਆ ਜੀ 3000, 2500, ਗਰਮੀਆਂ 'ਚ 2500 ਤੇ ਊਂ 3000 ਜੀ।
ਤੇ ਜ਼ਿਆਦਾ ਮੈਨੂੰ ਲੱਗਦਾ ਗਰਮੀਆਂ 'ਚ ਪਲਦੇ ਆ ਨਾ, ਠੰਡ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਇਹਨਾਂ ਨੂੰ, ਹਨਾ?
ਹਾਂ ਜੀ, ਹਾਂ।
ਹਾਂ, ਠੰਡ 'ਚ ਬੱਲਬ ਬੁੱਲਬ ਜ਼ਿਆਦਾ ਜਗਾਉਣੇ ਪੈਂਦੇ ਆ। ਤੇ ਆਹ ਵੀ ਬਾਈ ਹੁਣ ਇੱਥੇ ਬਾਈ ਗਾਵਾਂ ਬੰਨ੍ਹਦੇ ਆ, ਤੇ ਮੇਰੇ ਹਿਸਾਬ ਨਾਲ ਫਾਰਮ ਵੀ ਐਂ ਹੀ ਹੋਣਾ ਚਾਹੀਦਾ। ਦੇਖੋ ਇੱਥੇ ਬਰੀਕ ਜਾਲੀ ਚਾਹੀਦੀ ਹੈ।
ਆਪਣੇ ਹੁਣ ਆਹ ਵੀ ਲਵਾਇਆ, ਆਹ ਵੀ ਛੱਡ ਦਿਆ ਕਰਾਂਗੇ ਗਰਮੀ 'ਚ ਜੀ।
ਹਾਂ, ਫੁਹਾਰੇ ਲਵਾਏ ਵੇ ਸਪੈਸ਼ਲ ਇਹ ਪਸ਼ੂਆਂ ਵਾਸਤੇ ਵੀ, ਬਾਅਦ ਚ ਇੱਥੇ ਪਸ਼ੂ ਬੰਨ੍ਹ ਲੈਂਦੇ ਆ।
ਫੁਹਾਰੇ ਵੀ ਲਾਏ ਵੇ।
ਐਗਰੀਮੈਂਟ ਬਾਰੇ ਤੁਹਾਨੂੰ ਦੱਸਤਾ ਬਾਈਆਂ ਨੇ। ਕਈ ਵਾਰੀ ਕੋਈ ਬੰਦਾ ਮੰਨ ਕੇ ਚੱਲੋ ਕਿਸੇ ਦਾ ਇੰਟਰਸਟ ਹੋਵੇ ਇਹ ਕੰਮ 'ਚ, ਤਾਂ ਬਾਈ ਦਾ ਤੁਹਾਨੂੰ ਨੰਬਰ ਦੇ ਦਾਂਗੇ, ਇਹਨਾਂ ਤੋਂ ਪੁੱਛ ਲਿਓ ਵੀ ਕਿਹੜੀ ਕੰਪਨੀ ਕਰਦੀ ਆ। ਤੇ ਇਹ ਮੰਨ ਲਓ ਪੋਲਟਰੀ ਫਾਰਮ ਵੀ ਆ ਜੀ, ਤੇ ਬਾਅਦ 'ਚ ਪਸ਼ੂ ਵੀ ਇੱਥੇ ਬੰਨ੍ਹਦੇ ਆ। ਕਿੰਨੇ ਵਾਰ, ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਬਣੇ ਨੂੰ?
ਇਹ ਹੋ ਗਿਆ ਸਾਲ ਕੁ ਜੀ।
ਨਹੀਂ, ਇਹਨੂੰ ਬਣੇ ਨੂੰ
ਹਾਂਜੀ।
ਸਾਲ ਕੁ ਹੋ ਗਿਆ, ਉਹ ਇੱਕ ਮੰਥ 'ਚ ਹੀ ਚਲੇ ਚੱਕੇ ਜਾਂਦੇ ਹੁੰਦੇ ਬੱਚੇ।
ਅੱਛਾ, ਇੱਕ ਮੰਥ 'ਚ ਚੱਕੇ ਜਾਂਦੇ ਆ।
ਹਾਂ, 35, ਇੱਕ 35 ਦਿਨਾਂ ਦੇ ਵਿੱਚ ਵਿੱਚ ਲੈ ਜਾਂਦੇ।
ਕਿੰਨੇ, ਤਿੰਨ ਚਾਰ ਵਾਰੀ ਹੋ ਗਏ ਤੁਹਾਡੇ?
ਹਾਂ।
ਹਾਂ, ਚਾਰ ਕਰੀ ਪਾਏ ਆ ਜੀ।
ਚਾਰ ਕੁ ਵਾਰੀ ਪਾਇਆ, ਉਸ ਤੋਂ ਬਾਅਦ ਪਸ਼ੂ ਬੰਨ ਲੈਂਦੇ ਆ। ਹੈਂ। ਹੁਣ ਫਿਰ ਕਿੰਨਾ ਟਾਈਮ ਹੋ ਗਿਆ ਚੱਕਿਆਂ ਨੂੰ ਉਹਨਾਂ ਨੂੰ?
ਹਾਂ, ਹੁਣ ਤਾਂ ਹੋ ਗਏ 3-4 ਮਹੀਨੇ ਜੀ।
ਹਾਂ, ਅਸੀਂ
3-4 ਮਹੀਨੇ ਹੋ ਗਏ।
ਆ ਗਰਮੀ ਤੋਂ ਬਾਅਦ ਫੇਰ ਪਾਲਾਂਗੇ ਜੀ।
ਆ ਪਸ਼ੂਆਂ ਦੇ ਅਸੀਂ ਪਸ਼ੂਆਂ ਦਾ ਕਰਕੇ ਰੋਕੇ ਸੀ ਵੀ ਨਾਲੇ ਪਸ਼ੂਆਂ ਨੂੰ ਥੋੜਾ ਰਾਹਤ
ਹਾਂ ਹਾਂ ਹਾਂ, ਸਹੀ ਹੈ।
ਆ ਗਰਮੀ ਜੀ ਨਿਕਲ ਜੇ।
ਗਰਮੀ ਚ ਨਾ।
ਇਹ ਗਾਂ ਕਿੱਥੋਂ ਲਈ ਸੀ ਬਾਈ ਤੁਸੀਂ?
ਇਹ ਮੈਂ ਇੱਥੇ ਢੇਲਵੇਂ ਤੋਂ ਲਈ ਸੀ ਬਾਈ ਜੀ।
ਅੱਛਾ, ਤੇ ਕਿਵੇਂ ਕਿਸੇ ਦੇ ਘਰੋਂ ਲਈ ਸੀ? ਹੈਂ,
ਜਾਣ ਪਛਾਣ ਵਾਲੀ।
ਹਾਂ ਜੀ, ਹਾਂ ਜੀ।
ਉਹ ਕੀ ਕਹਿੰਦੇ ਸੀ?
ਹੈਂ, ਉਹ ਤਾਂ ਕਹਿੰਦੇ ਵੀ ਇਹ ਦੁੱਧ ਪਾੜਦਾ ਇਹਦਾ, ਵੀ ਅਸੀਂ ਛੱਡਤੀ।
ਉਹ ਕੀ ਕਹਿੰਦੇ ਵੀ ਮਤਲਬ ਰਹੀ? ਅੱਛਾ, ਹਾਂ,
ਆ ਕੇ ਮੈਂ ਸੇਵਾ ਕਰੀ ਤੇ ਦੁੱਧ ਦੇਣ ਲੱਗੀ 2-2 ਕਿੱਲੋ, ਹੁਣ ਵੀ ਦਿੰਦੀ ਹੈ ਜੀ।
ਅੱਛਾ ਜੀ,
ਦੁੱਧ ਪਾੜਦਾ ਕਹਿੰਦੇ, ਹੋਰ ਨੁਕਸ ਨਹੀਂ ਉਹਨਾਂ ਨੇ ਦੱਸਿਆ ਜੀ।
ਠੀਕ ਹੈ। ਤੇ ਤੁਹਾਨੂੰ ਕਿ ਲਈ ਨੂੰ ਕਿੰਨਾ ਚਿਰ ਹੋ ਗਿਆ?
2 ਮਹੀਨੇ ਜੀ।
ਉਦੋਂ ਕੁਛ ਕੀਤਾ ਇਹਨੇ ਆ ਕੇ?
ਕੁਛ ਨਹੀਂ ਕਰਿਆ ਜੀ, ਦੁੱਧ ਦਿੰਦੀ ਆ ਬਸ, ਉਹਨੂੰ ਸੀਲ ਆ ਬਸ।
ਹਾਂ, ਇਹਦਾ ਰਿਊਮਨ ਵੱਧਦਾ ਜੀ, ਤੇ ਇਹਦੇ ਪਾਣੀ ਭਰਦਾ ਬੱਚੇਦਾਨੀ ਚ, ਕਹਿਣ ਦਾ ਮਤਲਬ ਹੈ ਕਦੇ ਪਾਣੀ ਭਰਦਾ ਨਾ ਜੀ, ਭਰ ਜਾਂਦਾ ਫਸ ਜਾਂਦਾ, ਭਰ ਜਾਂਦਾ ਫਸ ਜਾਂਦਾ।
ਜਦੋਂ ਬਹਿੰਦੀ ਉਦੋਂ ਪਾਣੀ ਮਾਰਦੀ ਹੈ ਜੀ।
ਤਾਂ ਹੀ ਤੁਸੀਂ ਕਹਿੰਦੇ ਨਾ ਵੀ ਕਿਸੇ ਡਾਕਟਰ ਨੂੰ ਬੱਚੇਦਾਨੀ ਦਾ ਨਹੀਂ ਪਤਾ ਲੱਗਿਆ, ਤਾਂ ਹੀ ਨਹੀਂ ਲੱਗਿਆ ਜੀ। ਇਹਦਾ ਹੱਲ ਨਹੀਂ ਹੋਣਾਗਾ ਕਦੇ ਵੀ। ਤੇ ਆਹ ਪਸ਼ੂ ਤੁਹਾਡੇ ਹੀ, ਆਹ ਗਾਂ ਵੀ ਹੁਣ ਲਈ ਹੈ ਕਿ ਪਹਿਲਾਂ ਦੀ ਹੈ?
ਇਹ ਪਹਿਲਾਂ ਦੀ ਹੈ, ਥੋੜੇ 3-4 ਮਹੀਨਿਆਂ ਦੀ।
ਇਹ ਗੱਭਣ ਹੈ?
ਇਹਦੇ ਉਹੀ 0 ਵਾਲਾ 7 ਵਾਲਾ ਲਾਇਆ, ਹੁਣ ਰਹਿੰਦੀ ਨਹੀਂ ਸੀ ਉਦੋਂ ਕਰਕੇ ਹੁਣ ਇਹਨੂੰ ਅੱਜ
ਹਾਂ,
ਹੁਣ ਪਰਮਾਤਮਾ ਨੂੰ ਪਤਾ
ਵੀ ਤਕਰੀਬਨ 20 ਕੁ ਤੋਂ 15-20 ਦਿਨ ਦੇ ਵਿੱਚ ਵਿੱਚ ਹੋ।
ਅੱਛਾ, ਇਹਨੂੰ 15 ਤੋਂ 20 ਦਿਨ ਹੋ ਗਏ।
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ। ਆਹ ਮੱਝਾਂ ਹੈ।
ਇਹ ਮੱਝਾਂ।
ਠੀਕ ਹੈ। ਤੇ ਆਹ ਗਾਂ?
ਇਹ ਵੀ ਗਾਂ ਉਹੀ ਉਹੀ ਸੀ, ਇਹ ਬੋਲਦੀ ਨਹੀਂ ਸੀ ਜਮਾਂ ਵੀ, ਨਾ ਕੋਈ ਤਾਰਾਂ ਪਾਉਂਦੀ ਸੀ ਨਾ ਉਦਾਂ ਕੁਛ ਵੀ ਨਹੀਂ ਸੀ।
ਹਾਂ
ਇਹਦੇ ਵੀ ਪਹਿਲਾਂ ਇਹਦੇ ਕਿੱਟ ਲੱਗੀ ਸੀ ਦੁੱਧ ਵਾਲੀ।
ਹਾਂ
ਕਿੱਟ ਤੋਂ ਬਾਅਦ ਅਸੀਂ ਫਿਰ ਉਹ 07 ਵਾਲਾ ਉਹ ਕਰਕੇ ਇਹ ਪਹਿਲੇ ਟੀਕੇ ਤੇ ਗੱਭਣ ਰਹੇ, ਹੁਣ 7 ਮਹੀਨਿਆਂ ਦੀ।
ਹਾਂ, ਇਹ ਗੱਭਣ ਹੈ। ਆਹ ਵਹਿੜ ਆ, ਘਰ ਦੀ ਹੈ।
ਇਹ ਲਿਆਂਦੀਆਂ ਸੀ ਦੋਨੇ ਵੈੜਾਂ ਇਕੱਠੀਆਂ।
ਆਹ ਦੇਖੋ ਨਾ ਜੀ, ਇਹਨਾਂ ਨੇ ਸਿੰਗ ਦਿਖਾ ਦੇ, ਥੋੜੀ ਜਿਹੀ ਗਲਤੀ ਨਾ ਕਰਿਆ ਕਰੋ। ਆਹ ਟਾਈਮ ਚ ਆ ਕੇ ਤੁਸੀਂ ਦੇਖੋ ਕਿੱਡੇ ਕਿੱਡੇ ਖੋਲ ਬਣੇ ਪਏ ਆ, ਤੇ ਇਹਦਾ ਹੱਲ ਨਹੀਂ ਹੋਣਾਗਾ। ਮੈਂ ਦੱਸ ਕੇ ਹਟਿਆ ਇਹਨਾਂ ਨੂੰ ਵੀ ਇਹਦਾ ਕੋਈ ਹੱਲ ਨਹੀਂ ਹੋਣਾ। ਬਹੁਤ ਜ਼ਿਆਦਾ ਰੇਸ਼ਾ ਪਿਆ ਹੋਇਆ ਗਾਂ ਦੇ ਵਿਚਾਰੀ ਦੇ, ਬਹੁਤ ਬੁਰਾ ਹਾਲ ਹੈ। ਟਾਈਮ ਲੱਗੂਗਾ ਮੇਰੇ ਹਿਸਾਬ ਨਾਲ, ਇਹ ਖੋਲ ਬਹੁਤ ਔਖੀ ਭਰੂਗੀ। ਦੇਖੋ ਕੀ ਹਾਲ ਹੈ ਇਹਦਾ। ਤੇ ਉਹ ਸਿਸਟਮ ਬਾਈਆਂ ਦਾ ਬਹੁਤ ਵਧੀਆ ਸੇਵਾ ਵੱਲੋਂ, ਚਲੋ ਠੀਕ ਆ। ਤੇ ਵੀ ਆਹ ਇੱਥੇ ਪੋਲਟਰੀ ਫਾਰਮ 'ਚ ਪਸ਼ੂ ਬੰਨ੍ਹ ਦਿੰਦੇ ਆ। ਉਹ ਗਾਂ ਬਾਈ,
ਉਹ ਇਹ ਦੋਨੇ ਇਕੱਠੀਆਂ ਵੈੜਾਂ ਇੱਕੋ ਘਰੇ ਆਈਆਂ ਵੈਸੇ। ਉਹ ਉਹ ਬਸ ਗੱਭਣ ਆ ਉਹ ਵੀ ਹੁਣ।
ਉਹ ਕਿਵੇਂ ਆ? ਅੱਛਾ, ਉਹ ਵੀ ਗੱਭਣ ਹੈ। ਤੇ ਆਹ ਝੋਟੀ?
ਹੁਣ ਡੇਢ ਡੇਢ ਮਹੀਨੇ ਕੁ ਤੋਂ, ਡੇਢ ਮਹੀਨਾ। ਇਹ ਝੋਟੀ ਵੀ ਗੱਭਣ ਹੈ, ਇਹ 2 ਮਹੀਨਿਆਂ ਦੇ ਨੇੜੇ ਹੋ ਗਈ।
ਠੀਕ ਹੈ, ਠੀਕ ਹੈ।
ਇਹਨੂੰ ਵੀ ਪਾਊਡਰ ਹੀ ਚਾਰ ਕੇ ਆਈ ਸੀ, ਹੀਟਸ ਨਹੀਂ ਆਈ।
ਪਹਿਲਾਂ ਤੁਸੀਂ ਬਈ ਮੰਨ ਲਓ ਪਸ਼ੂਆਂ ਦੇ ਵਾਹਵਾ ਕੰਮ ਕੀਤਾ ਕਿ ਬਸ ਐਂ ਹੀ ਕਰਦੇ ਆ?
ਹੋ ਗਿਆ ਜੀ 15 ਕੁ ਸਾਲ ਪਸੰਦ ਚੰਗਾ ਕਰਿਆ ਜੀ।
ਪਹਿਲਾਂ ਦੇ ਹੀ ਗਾਵਾਂ ਇਦਾਂ ਹੀ ਇਹਨਾਂ ਨੇ ਗਾਵਾਂ ਲਿਆ ਲਿਆ ਕੇ।
ਅੱਛਾ, 15 ਸਾਲ ਹੋ ਗਏ।
ਹਾਂ ਵੀ ਆਪਾਂ ਫਰਾਕਲ ਕਰਨੇ ਹੀ ਲੈਣੇ ਆ ਜੀ।
ਅੱਛਾ, ਫਰਾਕਲ ਪਸ਼ੂ ਹੀ ਲੈਂਦੇ ਆ।
ਹਾਂ, ਵਿਚਰੇ ਵੀ।
ਅੱਛਾ, ਵਿਚਰੇ ਵੇ।
ਇਹਦਾ ਕੰਮ ਹੀ ਇਹ।
ਤੇ ਮੰਨ ਲਓ ਸਵਾ ਕੇ ਵੇਚੇ ਆ ਕਿ ਨਹੀਂ?
ਹਾਂ ਜੀ, ਹਾਂ ਜੀ, ਲਈ ਜਾਂਦੇ ਆ।
ਹਾਂ, ਜਿਵੇਂ ਉਹ ਗਾਂ ਹਨਾ, ਉਹ ਵੀ ਫਰਾਕਲ ਹੀ ਸੀ ਉਹ ਸਾਹਮਣੇ।
ਹਾਂ, ਸਾਰੀਆਂ ਫਰਾਕਲ ਹੀ ਹੈ ਜੀ।
ਇਹ ਅਫਸਰ ਵਹਿੜਾ ਇੱਕ ਵਾਰੀ ਵੀ ਉਹ ਬਣੀ ਨਹੀਂ, ਨਾ ਤਾਂ ਇਹ ਆ ਸਿੰਘਾਂ ਵਾਲੀ ਨਾ ਉਹ ਆ, ਜਮਾਂ ਇੱਕ ਵਾਰੀ ਉਹਨਾਂ ਤੋਂ ਰਹੀ ਵੀ ਨਹੀਂ, ਬਣੀ ਵੀ ਨਹੀਂ।
ਅੱਛਾ, ਰਹੀ ਵੀ ਨਹੀਂ, ਬਣੀ ਵੀ ਨਹੀਂ, ਤੇ ਆਪਣੇ ਕੋਲੇ ਆ ਕੇ ਗੱਭਣ ਹੋ ਗਈਆਂ।
ਹਾਂ, ਗੱਭਣ ਇਹ ਪਾਊਡਰ ਇਹਨਾਂ ਨੇ।
ਹਾਂ,
ਪਾਉਂਦੇ ਸਪਲੀਮੈਂਟ ਹੱਦ ਤੋਂ ਜ਼ਿਆਦਾ ਪਾਉਂਦੇ ਆ ਜੀ। ਵੇਖ ਲਓ ਤੁਸੀਂ, 100-100 ਗ੍ਰਾਮ CRS ਸੁਬਾਹ ਸ਼ਾਮ ਪਾਈ ਜਾਂਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਇੰਨੇ ਪਾਊਡਰ ਦਾ ਫਾਇਦਾ ਨਹੀਂ ਹੁੰਦਾ।
ਨਾਲ ਗੋਲੀਆਂ ਗੋਲੀਆਂ
ਨਾਲ ਗੋਲੀਆਂ ਬੋਵੀਮੈਨ GL, stem Vet ਦੇ ਟੀਕੇ, ਟੋਨੋਫਾਸਫੇਨ ਦੇ ਟੀਕੇ, ਬਹੁਤ ਕੁਛ ਉਹ ਵੈੜ ਦੇ ਵੀ ਇਹਨਾਂ ਨੇ ਲਾਇਆ। ਇਹਨਾਂ ਨੂੰ ਪਤਾ ਸੀ ਨਾ, ਇਹਨਾਂ ਨੂੰ ਅੰਦਰੋਂ ਨਹੀਂ ਨਾ ਪਤਾ ਸੀ, ਇਹਨਾਂ ਨੂੰ ਇਹ ਸੀ ਵੀ ਲਿੱਸੀ ਕਰਕੇ ਵੈੜ ਨਹੀਂ ਰਹਿੰਦੀ ਗੀ।
ਤੇ ਕੈਲਸ਼ੀਅਮ 100 ਲਾਤਾ ਜੀ ਆਪਾਂ।
ਕੈਲਸ਼ੀਅਮ 100 ml ਲਾਤਾ, ਠੀਕ ਆ, ਤੇ ਕੈਲਸ਼ੀਅਮ ਦਾ ਟੀਕਾ ਨਾ ਜੀ ਥੋੜਾ ਧਿਆਨ ਨਾਲ ਲਾਇਆ ਕਰੋ। ਕੈਲਸ਼ੀਅਮ ਦਾ ਟੀਕਾ ਪਾਣੀ ਨਹੀਂ ਮੰਗਣ ਦਿੰਦਾ ਪਸ਼ੂ ਨੂੰ, ਐਡਾ ਭੈੜਾ ਰਿਐਕਸ਼ਨ ਆ ਉਹਦਾ ਜੇ ਨਾੜ 'ਚ ਲੱਗ ਜੇ ਤਾਂ।
ਅੱਛਾ ਜੀ। ਅੱਛਾ।
ਕੈਲਸ਼ੀਅਮ ਤੇ DCR penicillin ਟੀਕਾ।
ਅੱਛਾ।
ਹਾਂ ਵੀ ਇਹ ਥੋੜਾ ਜਿਹਾ ਧਿਆਨ ਨਾਲ ਲਾਇਆ ਕਰੋ। ਟੋਨੋਫਾਸਫੇਨ ਦਾ ਚਲੋ ਚੱਲ ਜਾਂਦਾ ਕੰਮ, ਟੋਨੋਫਾਸਫੇਨ ਵੀ ਲਾਇਆ ਉਹਦੇ ਨਾ 100 ml ਵਾਂਗੂ।
ਤੇ ਫਾਰਫੋਰਸ ਲਾਤਾ ਜੀ 100।
ਹਾਂ ਹਾਂ, ਟੋਨੋਫਾਸਫੇਨ ਹੀ 100 ml ਉਹ ਲਾਤਾ।
ਹਾਂ, ਇੱਕ ਦੂਜਾ ਨਾਲ ਲਾਤਾ ਜੀ ਜਿਹੜਾ 5-5 ml ਦੋ ਹੀ ਲਾਏ ਆ।
ਹਾਂ, ਉਹ V5।
Zinc ਵਾਲੇ।
ਹਾਂ, ਜੈਂਕ ਵਾਲੇ ਸਟੈਮ Vet.
ਹਾਂ, ਉਹ 10 ਲਾਤੇ ਜੀ 5-5, ਦੂਜਾ 100 ਲਾਤਾ।
ਹਾਂ, ਦੂਜਾ 100 ਲਾਤਾ, ਠੀਕ ਹੈ।
ਤੇ ਇੱਕ 5 ਵਿਟਾਮਿਨ ਜੀ ਤੇ 5 B5 ਜੀ।
5 V5 5 white ਵਿੱਚ ਓਵਰ ਦਵਾਈ ਲਾਈ ਵੀ ਆ ਬਈ ਬਹੁਤ, ਐ ਨਹੀਂ ਵੀ ਦਵਾਈ
ਹਾਂ,
ਸਾਰਾ YouTube ਤੋਂ ਦੇਖ ਕੇ।
ਸਾਰਾ ਕੁਝ YouTube ਤੋਂ ਆ। ਥੋੜਾ ਜਿਹਾ ਅੰਕਲ
ਨਹੀਂ ਤੁਹਾਡੀਆਂ ਵੀਡੀਓ ਵੇਖ ਕੇ ਜੀ।
ਮੇਰੇ ਤੇ ਤਾਂ ਦੇਖੋ ਜੀ, ਮੈਂ ਤੁਹਾਨੂੰ ਕਦੇ ਦਵਾਈ ਨਹੀਂ ਦੱਸਦਾ ਕਿਸੇ ਵੀਡੀਓ 'ਚ, ਮੈਂ ਵੀਡੀਓ 'ਚ ਕਿਸੇ 'ਚ ਵੀ ਨਹੀਂ ਦੱਸਦਾ ਬਈ।
ਨਹੀਂ, ਦਵਾਈ ਤਾਂ ਨਹੀਂ ਦੱਸੀ ਵੀ ਸੇਵਾ, ਹਾਂ ਵੀ ਸੇਵਾ, ਵੀ ਸੇਵਾ ਨਹੀਂ ਹੈ ਚੱਲ
ਮੈਂ ਆਪਾਂ ਪਸ਼ੂ ਵੇਖ ਕੇ, ਹਾਂ ਬਈ ਹੈ ਸੇਵਾ ਨਾਲ ਹੀ ਪਸ਼ੂ ਦਾ ਹਾਂ ਬਈ ਪਸ਼ੂ ਦਾ ਵਜਨ ਵਧਾਓ ਹਨਾ ਵੀ
YouTube ਤੋਂ ਦੇਖ ਦੇਖ ਕੇ ਸਾਰੀਆਂ ਬਸ
ਵੀ ਜਿਹੜਾ ਬਾਈ ਅਗਲਾ ਦਿੰਦਾ ਹੈ ਉਹ ਅਗਲਾ ਅੱਕ ਕੇ ਫੜਾਉਂਦਾ ਹੈ, ਖਰਚ ਕਰਨ ਤੋਂ ਡਰਦਾ ਅਗਲਾ, ਸੇਵਾ ਨਹੀਂ ਆਪਾਂ ਐਂ ਹੁੰਦਾ।
ਮੈਨੂੰ ਤਾਂ ਹਾਂ ਹਾਂ ਬਈ ਸੋਨੂੰ ਇਹ ਆ ਵੀ ਖਰਚ ਕਰਕੇ ਪਸ਼ੂ ਰਹਿ ਜਾਂਦਾ ਤੁਹਾਡਾ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ ਇਹ ਤਾਂ ਹੁੰਦਾ ਜੀ, ਪਰ ਪਸ਼ੂ 'ਚ ਨਾ ਮੇਰੀ ਗੱਲ ਸੁਣ।
5 CRC ਅੱਧਾ ਕਿਲੋ ਵਰਦਨ ਜੀ ਤੇ ਕਿਲੋ ਰਿਪਨ ਰਾ ਕੇ 100 ਤੜਕੇ 7500 ਹੱਥ ਨੇ ਜੀ।
ਅੱਛਾ, ਬਹੁਤ ਨਜਾਇਜ਼ ਹੈ ਜੀ, 50 ਗ੍ਰਾਮ ਬਹੁਤ ਹੁੰਦਾ ਏ।
ਤੇ ਨਾਲ ਗੋਲੀਆਂ ਉਹ ਲੀਲੀ ਜੀ ਉਹ ਦੂਜੀਆਂ ਵੀ।
ਹਾਂ ਹਾਂ, ਬੋਵੀ ਮੈਨੂੰ GL ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਸੀ, ਜਦੋਂ ਤੁਸੀਂ ਮੈਨੂੰ ਕਿਹਾ ਵੀ ਕਮਜ਼ੋਰ ਆ ਗਾਂ ਤੇ ਉਹ ਵਿਖਾਉਂਦੀ ਆ, ਕੀ ਕਹਿੰਦੇ ਆ ਉਹਨੂੰ, ਲਕੋਰੀਆ ਸੜਦੀ ਆ, ਤੁਹਾਨੂੰ ਕੇ ਲੁੱਕੂ ਕਿੱਟ ਦੱਸੀ ਸੀ ਤੇ ਊਂ ਬਈ ਐ ਨਹੀਂ ਕੋਈ ਗੱਲ ਆਵੇ, ਬਾਈਆਂ ਦੇ ਵਧੀਆ ਤਲਾਅ ਤਲੂ ਬਣਿਆ ਇੱਥੇ ਬਾਹਰ ਪਸ਼ੂਆਂ ਵਾਸਤੇ, ਛੱਪੜ ਜਿਹਨੂੰ ਕਹਿ ਦਿੰਨੇ ਆਪਾਂ।
ਹਾਂ ਹਾਂ ਹਾਂਜੀ।
ਸੇਵਾ ਵੱਲੋਂ ਕੋਈ ਨਹੀਂ ਗੀ ਤੇ ਬਾਈ ਫਰਾਕਲ ਪਸ਼ੂ ਲਿਆ ਕੇ ਤਿਆਰ ਕਰਕੇ ਵੇਚਦੇ ਆ। ਮੈਨੂੰ ਕਹਿੰਦੇ ਵੀ ਉਹ ਗੱਭਣ ਕਰਨੀ ਹੈ। ਮੈਨੂੰ ਬਾਈ ਨੇ ਅੱਜ ਕਿਹਾ ਸੀ, ਕਹਿੰਦਾ ਵੀ ਮੈਨੂੰ ਹਾਂ ਜਾਂ ਨਾ ਦੱਸ ਜੀ ਡਾਕਟਰ, ਪਰ ਮੈਂ ਉਹਨੂੰ ਬਾਈ ਨੂੰ ਕਹਿਤਾ ਵੀ ਇਹ ਗਾਂ ਕਦੇ ਨਹੀਂ ਰਹਿਣੀ ਬਾਈ, ਠੀਕ ਹੈ, ਐਵੇਂ ਤੂੰ ਪੈਸੇ ਨਾ ਪੱਟੀ ਜਾ, ਪੈਸੇ ਪਹਿਲਾਂ ਹੀ ਬਹੁਤ ਲਾਈ ਬੈਠਾ ਵਿਚਾਰਾ, ਐਵੇਂ ਕੋਈ ਫਾਇਦਾ ਨਹੀਂ ਹੁੰਦਾ ਐਵੇਂ ਕਿਸੇ ਦੇ ਪੈਸੇ ਪਟਾਈ ਚੱਲੋ ਹਨਾ। ਚਲੋ ਉਹਨਾਂ ਡਾਕਟਰਾਂ ਨੂੰ ਤੁਸੀਂ ਕਿਹਾ ਸੀਗਾ ਵੀ ਅੰਦਰੋਂ ਦੇਖੋ ਜਾਂ ਕਿਵੇਂ ਆ?
ਨਹੀਂ ਬਸ ਉਹ ਤਾਂ ਜੀ ਝੋਲਾ ਸਾਹਿਬ ਦਾ ਪੜ੍ਹੇ ਆ ਉਹ।
ਨਹੀਂ ਨਹੀਂ, ਐ ਨਾ ਕਹੋ ਜੀ, ਚਲੋ ਡਾਕਟਰ ਦਾ ਡਾਕਟਰ ਹੀ ਆ। ਤੇ ਚਲੋ ਐ ਹੁੰਦਾ ਵੀ ਤੁਸੀਂ ਕਿਹਾ ਵੀ ਟਿਊਬ ਆਪੇ ਲਿਆਂਦੀ ਤੁਸੀਂ ਆਪਦੀ ਮਰਜ਼ੀ ਨਾਲ?
ਇਹਨਾਂ ਨੇ ਸਾਰਾ ਆਪਦੀ ਮਰਜ਼ੀ ਨਾਲ ਕਰਾਇਆ, ਉਹਨਾਂ ਤੋਂ ਧੱਕੇ ਨਾਲ ਕਰਵਾਇਆ।
ਹਾਂਜੀ ਹਾਂਜੀ। ਨਹੀਂ, ਉਹਨਾਂ ਨੇ ਨੀ ਵਿਚਾਰਿਆਂ ਨੇ ਆਖਿਆ ਜੀ।
ਉਹਨਾਂ ਨੇ
ਨਹੀਂ, ਉਹਨਾਂ ਨੇ ਨਹੀਂ ਕਿਹਾ, ਤੁਸੀਂ ਕਿਹਾ ਵੀ ਦਵਾਈ
ਮੈਂ
ਇਹਨੇ ਆਪ
ਭਰੋ।
ਆਖਿਆ ਵੀ ਟੂਬ ਦਵਾਈ ਮੱਥਾ ਮਾਰ ਲਓ, ਮੈਂ 3 ਦਿਨ ਦਵਾਈ ਵੀ ਭਰਾਤੀ, ਦੋ ਟੂਬਾਂ ਭਰਾਤੀਆਂ ਜੀ।
ਆਪ ਭਰੋ, ਆਪ ਭਰੋ।
ਦੋ ਟਿਊਬਾਂ ਭਰਾ ਦਿੱਤੀਆਂ।
ਹਾਂ, ਉਹਨਾਂ ਨੇ ਨੀ ਵਿਚਾਰਿਆਂ ਨੇ ਆਖਿਆ ਜੀ।
ਦਵਾਈ ਜਦੋਂ ਭਰੀ, ਹਾਂ ਹਾਂ, ਉਹਨਾਂ ਨੇ ਨਹੀਂ ਕਿਹਾ।
ਉਹ ਇਹਦੇ ਮੂਹਰੇ ਹੱਥ ਜੋੜਦੇ ਸੀ, ਇਹਨੇ ਨਾ ਮੰਨਣੀ ਹੈ ਕਿਸੇ ਦੀ ਨਾ ਕਰਨੀ।
ਨਹੀਂ ਨਹੀਂ, ਇਹ ਗੱਲ ਗਲਤ ਹੈ ਜੀ। ਚਲੋ ਧੰਨਵਾਦ ਜੀ, ਹੁਣ ਥੋੜਾ ਜਿਹਾ ਮਜ਼ਾਕ 'ਚ ਜਾ ਵੜਾ ਹੀ ਕੰਮ। ਧੰਨਵਾਦ, ਵੀਡੀਓ ਨੂੰ ਕਰਿਓ ਸ਼ੇਅਰ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।